ਹੂੰ
ਬੀਬੀਆਂ ਪੁੱਛਦੀਆਂ ਨਹੀਂ ਹਜ਼ਾਰ ਹਜ਼ਾਰ ਰੁਪਈਆ ਨਹੀਂ ਆਇਆ।
ਬਿਲਕੁਲ, ਉਹਨਾਂ ਨੂੰ ਇਹੀ ਕਹਿੰਦੇ ਵੀ ਅਜੇ, ਕਿਉਂਕਿ ਤੁਸੀਂ ਸਿਆਣੇ ਹੋ ਵੀ ਪੰਜਾਂ ਸਾਲਾਂ ਦੀਆਂ ਗਰੰਟੀਆਂ ਹੁੰਦੀਆਂ ਨੇ, ਪੰਜਾਂ ਸਾਲਾਂ 'ਚ ਦੇਣਗੇ, ਅਗਲੀਆਂ ਜਿਹੜੀਆਂ ਚੋਣਾਂ ਹੋਣਗੀਆਂ ਸਤਾਈ ਦੀਆਂ, ਉਹ ਇਸੇ ਆਧਾਰ ਤੇ ਲੜੀਆਂ ਜਾਣਗੀਆਂ।
ਹੂੰ ਜੀ। faridkot ਵਾਲੇ ਕਹਿੰਦੇ ਕਹਿੰਦੇ ਜਿਹੜੇ ਟੀਵੀਆਂ ਤੇ ਵੇਖੀਦੇ ਸੀ, ਕਹਿੰਦੇ ਸਾਰੇ faridkot ਦੇ ਪਿੰਡਾਂ 'ਚ ਤੁਰੇ ਫਿਰਦੇ ਆ, ਮੁੜ ਕੇ ਕਹਿੰਦੇ ਇੱਥੇ ਆਉਣੀ ਨਾ ਇਹ। shaheed beant singh ਹੋਰਾਂ ਦੇ ਪੁੱਤਰ ਵੀ ਇੱਥੇ ਚੋਣ ਲੜ ਰਹੇ ਆ, ਉਹ ਵੀ ਉਮੀਦਵਾਰ ਨੇ, ਉਹਨਾਂ ਦੀ ਵੀ ਇੱਕ ਵੇਵ ਪਿਛਲੇ ਦਿਨਾਂ ਦੇ ਦੌਰਾਨ ਵੇਖਣ ਨੂੰ ਮਿਲ ਰਹੀ ਹੈ, ਹਾਲਾਂਕਿ ਆਜ਼ਾਦ ਉਮੀਦਵਾਰ।
ਦੇਖੋ ਜੀ,
ਤੁਹਾਨੂੰ ਲੈ ਕੇ ਵੀ ਕਿਹਾ ਜਾਂਦਾ ਕਿ ਬਾਹਰੀ ਕੈਂਡੀਡੇਟ ਨੇ, ਫਿਲਮਾਂ ਚ ਉਲਝ ਜਾਣਗੇ, ਮੁੜ ਕੇ ਟਾਈਮ ਨਹੀਂ ਮਿਲਣਾ, ਮੋਹਾਲੀ ਹੋਇਆ ਕਰਨਗੇ, ਇੱਥੇ faridkot ਪੱਕੇ ਰਹੋਗੇ।
ਬਿਲਕੁਲ ਜੀ, ਮੈਂ ਘਰ ਲੈ ਲਿਆ ਉੱਥੇ ਕੋਟਕਪੂਰੇ, ਤੇ ਮੈਂ ਇਹ ਸਮੱਸਿਆ ਨਹੀਂ ਆਉਣ ਦਿੰਦਾ ਲੋਕਾਂ ਨੂੰ।
ਜੀ। ਘਰ ਤਾਂ ਜਗਮੀਤ ਬਰਾੜ ਨੇ ਵੀ ਲਿਆ ਸੀ।
ਨੱਬੇ ਪਰਸੈਂਟ ਤੋਂ ਜ਼ਿਆਦਾ ਲੋਕ ਖੁਸ਼ ਹੈ।
ਜਿਹੜੇ ਦਸ ਪਰਸੈਂਟ ਆ ਉਹ ਐਡਜਸਟ ਨਹੀਂ ਕਰਦੇ ਫਿਰ।
ਲੋਕ ਕਹਿੰਦੇ ਵੀ ਅਸੀਂ ਤਾਂ ਸਵਰਗ ਚ ਆ ਕੇ ਜਿੱਦਣ ਦੇ ਇਹ ਆਏ ਨੇ।
ਹੂੰ
ਉਹ ਕਹਿੰਦੇ ਵੀ ਜਦੋਂ ਦੇ ਇਹ ਆਏ ਨੇ ਕੋਈ ਪਰਚਾ ਨਹੀਂ, ਕੋਈ ਕੁਛ ਨਹੀਂ, ਸਾਰਾ ਕੁਝ ਜਮਾਂ ਸੈੱਟ ਹੈ।
ਹੂੰ lok sabha ਹਲਕਾ faridkot ਆਪਣੇ ਆਪ 'ਚ ਇਤਿਹਾਸਕ ਹਲਕਾ ਰਿਹਾ ਹੈ। ਇਸ ਹਲਕੇ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਵੀ ਹਰਾਇਆ ਸੀ ਜਦੋਂ ਜਗਮੀਤ ਸਿੰਘ ਬਰਾੜ ਇੱਥੋਂ ਚੋਣ ਜਿੱਤਦੇ ਹੈ। ਤੇ ਇਸ ਵਾਰ ਜੇ ਆਪਾਂ ਗੱਲ ਕਰੀਏ lok sabha ਦੋ ਹਜ਼ਾਰ ਚੌਵੀ ਦੀਆਂ ਚੋਣਾਂ ਦੇ ਦੌਰਾਨ ਇੱਥੇ ਕਲਾਕਾਰ ਨਜ਼ਰ ਆ ਰਹੇ ਆ। ਇੱਕ ਪਾਸੇ ਹੰਸਰਾਜ ਹੰਸ ਜੀ ਨੇ, ਦੂਜੇ ਪਾਸੇ Karamjit Anmol ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ। ਸਾਡੇ ਨਾਲ Karamjit Anmol ਜੀ ਰਹਿਣਗੇ। ਅਨਮੋਲ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਜੀ।
thank you ਜੀ, thank you so much ਜੀ।
ਕਿਵੇਂ ਲੱਗ ਰਿਹਾ ਸੰਗਰੂਰ ਦੇ ਪਿੰਡਾਂ 'ਚ ਤੇ faridkot ਦੇ ਪਿੰਡਾਂ 'ਚ ਕੀ ਫਰਕ ਹੈ?
ਇੱਕੋ ਜਿਹੇ ਨੇ ਜੀ, ਉਹ ਵੀ punjab ਦੇ ਪਿੰਡ ਹੈ, ਇਹ ਵੀ punjab ਦੇ ਹੀ ਹੈ, ਉਹ ਵੀ ਮਾਲਵਾ, ਇਹ ਵੀ ਮਾਲਵਾ ਹੈ।
ਹੂੰ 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 ਕਿਵੇਂ ਰਿਸਪੌਂਸ ਕਿਹੋ ਜਿਹਾ ਮਿਲ ਰਿਹਾ?
ਹਾਂਜੀ, ਰਿਸਪੌਂਸ ਬਹੁਤ ਗੁੱਡ ਮਿਲ ਰਿਹਾ ਜੀ, ਬੜਾ ਵਧੀਆ ਮਿਲ ਰਿਹਾ ਜੀ।
ਹੂੰ ਜੇ ਗੱਲ ਸ਼ਹਿਰਾਂ ਦੀ ਕਰੀਏ, ਮੋਗਾ, faridkot ਤੇ ਕੋਟਕਪੂਰਾ ਤਿੰਨ ਸ਼ਹਿਰ ਪੈਂਦੇ ਆ, ਬਾਕੀ ਜ਼ਿਆਦਾ ਦਿਹਾਤੀ ਹਲਕਾ ਹੈ।
ਹਾਂਜੀ
ਦਿਨ ਦਿਨ ਵੀ ਥੋੜੇ ਜਿਹੇ ਰਹਿ ਗਏ ਹੁਣ ਪੋਲਿੰਗ ਡੇ ਦੇ ਵਿੱਚ, ਕਿੱਥੋਂ ਕਿੱਥੋਂ ਜਾ ਕਿੱਥੋਂ ਕਿੱਥੋਂ ਤੱਕ ਜਿਹੜਾ ਜਾ ਆਏ ਹੋ, ਰੀਚ ਕਿੱਥੋਂ ਤੱਕ ਰਹੀ ਆ ਹੁਣ?
ਬਿਲਕੁਲ ਜੀ, ਹਾਂਜੀ। ਅਸੀਂ ਸਾਰੇ ਪਿੰਡ ਤਕਰੀਬਨ ਕਰ ਲਏ ਜੀ, ਜਿੰਨੇ ਵੀ ਸਾਰੀਆਂ ਕੌਂਸਟੀਚੁਐਂਸੀਆਂ ਦੇ।
ਹੂੰ ਹੂੰ
ਅਸੀਂ ਗਿੱਦੜਬਾਹਾ ਦੇ ਵੀ ਸਾਰੇ ਕਰ ਲਏ, ਰਾਮਪੁਰਾ ਫੂਲ ਦੇ ਵੀ ਸਾਰੇ ਕਰ ਲਏ।
ਹੂੰ ਹੂੰ
ਅਸੀਂ ਅੱਜ ਕੋਟਕਪੂਰਾ ਤੇ faridkot ਦੇ ਅੱਜ ਸਾਰੇ ਪੂਰੇ ਹੋ ਜਾਣਗੇ, ਤੇ ਬਾਕੀ ਜੈਤੋ ਦੇ ਵੀ ਪੂਰੇ ਕਰ ਲਏ ਜੀ, ਨਿਹਾਲ ਸਿੰਘ ਵਾਲੇ ਦੇ ਵੀ ਕਰ ਲਏ, ਆਪਣੇ ਉਧਰ ਜਿਹੜਾ ਧਰਮਕੋਟ ਦੇ ਵੀ ਕਰ ਲਏ, ਸਾਰੇ ਸਾਰੇ ਕੌਂਸਟੀਚੁਐਂਸੀਆਂ ਦੇ ਸਾਰੇ ਕਰ ਲਏ।
ਹੂੰ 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 ਜੀ ਜੀ। ਇੱਕ ਡਾਇਰੈਕਟਰ ਕਾਲ ਟਾਈਮ ਦਿੰਦਾ ਹੁੰਦਾ ਹੈਗਾ ਫਿਲਮ ਦੇ ਸੈੱਟ ਤੇ, ਤੇ ਉੱਥੇ ਮਤਲਬ ਬੰਦਾ ਲੇਟ ਨਹੀਂ ਹੋਣਾ ਚਾਹੀਦਾ ਹੁੰਦਾ ਹੈਗਾ ਹਨਾ, ਤੇ ਇੱਥੇ ਫਿਰ ਕਿਵੇਂ ਦਾ ਮਤਲਬ ਰਹਿੰਦਾ ਸਾਰਾ ਕੁਝ, ਪੋਲਿਟਿਕਸ ਕਿਹੋ ਜਿਹੀ ਹੈ?
ਹਾਂਜੀ ਜੀ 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 ਹਾਂਜੀ ਹਾਂਜੀ। ਤੇ ਮੈਂ ਤਾਂ ਇੱਥੇ ਵੀ ਮੈਂ ਤਾਂ ਇੱਥੇ ਵੀ ਨਹੀਂ ਲੇਟ ਹੁੰਦਾ ਜੀ।
ਹੂੰ
ਕਈ ਵਾਰੀ ਤਾਂ ਇਹ ਹੁੰਦਾ ਵੀ ਮੈਂ ਟਾਈਮ ਤੇ ਪਹੁੰਚਣਾ, ਲੋਕ ਕਹਿੰਦੇ ਵੀ ਅਜੇ ਅੱਧਾ ਘੰਟਾ ਠਹਿਰ ਕੇ ਆਇਓ, ਅਸੀਂ ਲੋਕ ਨਹੀਂ ਆਏ ਅਜੇ, ਵੀ ਆ ਜਾਣ ਦੋ ਫਿਰ, ਤੇ ਮੈਂ ਉਦੋਂ ਵੀ ਪਹਿਲਾਂ ਪਹੁੰਚ ਜਾਂਦਾ।
ਹੂੰ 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 ਰਾਜਨੀਤੀ ਤੇ ਫਿਲਮ ਲਾਈਨ 'ਚ ਕੀ ਫਰਕ ਹੈ?
ਰਾਜਨੀਤੀ ਅਲੱਗ ਚੀਜ਼ ਹੈ, ਫਿਲਮ ਲਾਈਨ ਅਲੱਗ ਚੀਜ਼ ਹੈ।
ਹੂੰ
ਵੈਸੇ ਹੈ ਲੋਕਾਂ ਨਾਲ ਹੀ ਸੰਬੰਧਿਤ, ਉਹ ਵੀ ਲੋਕਾਂ 'ਚ ਹੀ ਰਹਿੰਦੇ ਸੀ, ਇਹ ਵੀ ਲੋਕਾਂ 'ਚ।
ਹੂੰ
ਉਦੋਂ ਲੋਕ ਆਉਂਦੇ ਸੀ ਕੋਲੇ, ਹੁਣ ਜਾਣਾ ਪੈਂਦਾ ਕੋਲੇ।
ਹੂੰ ਜਾਣਾ ਪੈਂਦਾ ਹੁਣ, ਤੇ ਜਾਣਾ ਕਿਹੋ ਜਿਹਾ ਲੱਗ ਰਿਹਾ ਹੈਗਾ?
ਨਹੀਂ, ਠੀਕ ਲੱਗ ਰਿਹਾ ਜੀ, ਲੋਕ ਪਿਆਰ ਕਰਦੇ ਨੇ ਬਹੁਤ, ਤੇ ਮਿਹਨਤ ਤਾਂ ਕਰਨੀ ਹੀ ਪੈਂਦੀ ਜਿਹੜਾ ਮਰਜ਼ੀ ਫੀਲਡ ਹੋਵੇ।
ਹੂੰ ਹੂੰ ਮਿਹਨਤ ਤਾਂ ਕਰਨੀ ਪੈਂਦੀ ਹੈ। ਇਹ ਫੀਲਡ ਕਿਉਂ ਚੁਣਿਆ? ਮਤਲਬ ਜੇ ਮੈਂ ਪੁੱਛਾਂ, ਕਰਮਜੀਤ ਜਦੋਂ ਸਕਿੱਟਾਂ ਕਰਦੇ ਹੁੰਦੇ ਸੀ, ਫਿਰ ਕਰਮਜੀਤ ਫਿਲਮਾਂ ਕਰਨ ਲੱਗੇ, ਕਰਮਜੀਤ ਨੇ ਗੀਤ ਵੀ ਗਾਏ, ਸਿੰਗਰ ਵੀ ਨੇ ਕਰਮਜੀਤ, ਇਹ ਫੀਲਡ ਕਿਉਂ ਕਿਉਂ ਲੱਗਿਆ ਵੀ ਪੋਲਿਟਿਕਸ 'ਚ ਆਉਣਾ ਚਾਹੀਦਾ, ਰਾਜਨੀਤੀ ਹੀ ਕਿਉਂ?
ਹੂੰ ਹੂੰ ਮੈਂ ਮੇਰਾ ਮੇਰਾ ਬਿਲਕੁਲ ਇਰਾਦਾ ਨਹੀਂ ਸੀ, ਮਾਨ ਸਾਹਿਬ ਨੇ ਮਤਲਬ ਵੀ ਕਿਹਾ ਕਿ ਵੀ ਤੈਨੂੰ ਲੜਨਾ ਪੈਣਾ, ਤੇ ਮੈਂ ਕਿਹਾ ਵੀ ਚਲੋ ਸਿਰ ਮੱਥੇ।
ਹੂੰ ਤੁਹਾਡੇ ਸਾਹਮਣੇ ਹੰਸਰਾਜ ਹੰਸ ਜੀ ਨੇ, ਕਿਹਦੇ ਨਾਲ ਮੁਕਾਬਲਾ ਕਿਹਦੇ ਨਾਲ ਮੰਨਦੇ ਹੋ?
ਹਾਂਜੀ, ਮੁੱਕਾ ਸਾਰਿਆਂ ਦਾ ਦੇਖੋ ਜੀ, ਆਪੋ ਆਪਣੇ ਸਭ ਨੇ ਮਿਹਨਤ ਮਿਹਨਤ ਕਰਨੀ ਹੈ।
ਹੂੰ
ਫਿਲਹਾਲ ਤਾਂ ਆਪਣੇ ਆਪ ਨਾਲ ਹੀ ਮੁਕਾਬਲਾ, ਕਿਉਂਕਿ ਆਮ ਆਦਮੀ ਪਾਰਟੀ ਨੇ ਜਿੰਨਾ ਵੋਟ ਬੈਂਕ ਸਭ ਤੋਂ ਵੱਧ ਆਮ ਆਦਮੀ ਪਾਰਟੀ ਦਾ ਵੀ ਉਹਨੂੰ ਹੋਰ ਵਧਾਉਣਾ ਹੈ।
ਹੂੰ ਕਿਆ ਹੋਰ ਵਧਾਉਣਾ। ਇੱਕ ਪਾਸੇ ਜੇ ਆਪਾਂ ਗੱਲ ਕਰੀਏ ਹੰਸਰਾਜ ਹੰਸ ਹੋਰਾਂ ਦਾ ਵੀ ਵਿਰੋਧ ਹੋ ਰਿਹਾ, ਤੁਹਾਡਾ ਵੀ ਕਈ ਥਾਵਾਂ ਦੇ ਉੱਤੇ ਜੇ ਆਪਾਂ ਗੱਲ ਕਰੀਏ ਸਰਕਾਰ ਦਾ, ਤੁਹਾਡਾ ਨਹੀਂ ਸਰਕਾਰ ਦਾ, ਕਿਉਂਕਿ ਦੋ ਸਾਲਾਂ ਦੇ ਵਿੱਚ ਜਿਹੜੇ ਕਾਰਗੁਜ਼ਾਰੀ ਸਰਕਾਰ ਦੀ ਰਹੀ ਉਸ ਨੂੰ ਲੈ ਕੇ ਕਿਤੇ ਨਾ ਕਿਤੇ ਲੋਕ ਨਾ ਖੁਸ਼ ਨੇ। ਤੁਸੀਂ ਤਾਂ ਹਲੇ ਨਵੇਂ ਆਏ ਹੋ, ਨਵੇਂ ਉਮੀਦਵਾਰ ਹੋ, ਤੁਹਾਨੂੰ ਕੀ ਲੱਗਦਾ?
ਨਹੀਂ, ਐਸੀ ਗੱਲ ਨਹੀਂ ਹੈ। ਜਿਹੜੀ ਜਿਹੜੇ ਜਿੱਥੇ ਕਿਤੇ ਸੀਗਾ ਕੋਈ ਗੜੇਮਾਰੀ ਦਾ ਨੁਕਸਾਨ ਹੋਇਆ ਸੀ, ਉਹਦੇ ਉਹਦੇ ਬਾਰੇ ਲੋਕਾਂ ਨੇ ਜਿਹੜੇ ਮੈਨੂੰ ਸਵਾਲ ਕੀਤੇ ਨੇ, ਪਰ ਉਹ ਵੀ ਹੁਣ ਪਿਛਲੇ ਹਫਤੇ ਸਾਢੇ ਚਾਰ ਕਰੋੜ ਰੁਪਏ ਉਹਨਾਂ ਕਿਸਾਨਾਂ ਨੂੰ ਪਾਤਾ ਸੀ।
ਹੂੰ ਜੀ ਹੂੰ ਕਰਮਜੀਤ ਦਾ ਵਿਜ਼ਨ ਕੀ ਹੈ faridkot ਨੂੰ ਲੈ ਕੇ?
ਸਭ ਤੋਂ ਪਹਿਲਾਂ ਹਰਿਆ ਭਰਿਆ ਬਣਾਉਣਾ faridkot ਨੂੰ, ਦਰਖਤ ਲਾਉਣੇ ਪੂਰੇ, ਰੁੱਖ ਲਾਉਣੇ ਵੱਧ ਤੋਂ ਵੱਧ।
ਹੂੰ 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 ਤੁਹਾਡੀ ਗੱਡੀ ਦਾ ਨੰਬਰ ਗਿਆਰਾਂ ਗਿਆਰਾਂ, ਲੱਕੀ ਨੰਬਰ ਗਿਆਰਾਂ ਹੈ ਕਿ ਇੱਕ ਹੈ?
ਪਤਾ ਹੀ ਨਹੀਂ ਲੱਕੀ ਨੰਬਰ ਇਹਨਾਂ ਤਾਂ ਚੱਕਰਾਂ 'ਚ ਪਏ ਨਹੀਂ, ਵੈਸੇ ਮੈਨੂੰ ਚੰਗਾ ਲੱਗਦਾ ਗਿਆਰਾਂ।
ਹੂੰ ਗਿਆਰਾਂ ਚੰਗਾ ਲੱਗਦਾ,
ਹਾਂਜੀ ਹਾਂਜੀ, ਇੱਕ ਤੇ ਇੱਕ ਦੋ ਗਿਆਰਾਂ ਹੁੰਦੇ ਨਾ।
ਇੱਕ ਤੇ ਗਿਆਰਾਂ ਹੁੰਦੇ। faridkot ਵਾਲੇ ਨਾਲ ਨਹੀਂ, ਇੱਕ ਇੱਕ ਗਿਆਰਾਂ ਹੋਣਗੇ।
ਜੀ ਬਿਲਕੁਲ ਜੀ, ਬਿਲਕੁਲ ਹੋਣਗੇ।
ਹੂੰ ਹੂੰ ਇੱਕ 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 ਇੱਥੇ ਇਹ ਆਵਾਜ਼ ਵੀ ਚੱਲ ਰਹੀ ਹੈ ਇਸ ਹਲਕੇ ਦੇ ਵਿੱਚ, shaheed beant singh ਹੋਰਾਂ ਦੇ ਪੁੱਤਰ ਵੀ ਇੱਥੇ ਚੋਣ ਲੜ ਰਹੇ ਹੈ, ਉਹ ਵੀ ਉਮੀਦਵਾਰ ਨੇ, ਉਹਨਾਂ ਦੀ ਵੀ ਇੱਕ ਵੇਵ ਪਿਛਲੇ ਦਿਨਾਂ ਦੇ ਦੌਰਾਨ ਵੇਖਣ ਨੂੰ ਮਿਲ ਰਹੀ ਹੈ, ਹਾਲਾਂਕਿ ਆਜ਼ਾਦ ਉਮੀਦਵਾਰ।
ਦੇਖੋ ਜੀ, ਇਹ ਲੋਕਤੰਤਰ ਹੈ, ਹਰ ਇੱਕ ਨੂੰ ਅਧਿਕਾਰ ਹੈ, ਹਰ ਇੱਕ ਆਪੋ ਆਪਣੀ ਮਿਹਨਤ ਕਰ ਰਿਹਾ।
ਹੂੰ ਹੂੰ
ਜਿਹੜਾ ਬੰਦਾ ਮਿਹਨਤ ਵੱਧ ਕਰ ਗਿਆ ਉਹ ਬਾਜੀ ਮਾਰ ਜਾਂਦਾ। ਸਭ ਨੂੰ ਅਧਿਕਾਰ ਹੈ, ਕਰਨਾ ਚਾਹੀਦਾ ਸਭ ਨੂੰ।
ਕਿਹੜੇ ਮੁੱਦੇ ਅਹਿਮ ਰਹਿਣਗੇ ਕਰਮਜੀਤ ਦੇ ਜੇ lok sabha ਭੇਜਦੇ ਨੇ ਲੋਕ?
ਇੱਕ ਤਾਂ ਪਾਣੀਆਂ ਦਾ ਮੁੱਦਾ, ਇੱਥੇ ਪਾਣੀ ਬਹੁਤ ਖਰਾਬ ਹੈ, ਉਹ ਉਹਦਾ ਮਤਲਬ ਕੋਈ ਹੱਲ ਕਰਨਾ।
ਹੂੰ ਹੂੰ ਜੀ
ਤੇ ਦੂਜਾ ਇੱਥੇ ਕੋਈ ਫੂਡ ਪ੍ਰੋਸੈਸਿੰਗ ਇੰਡਸਟਰੀ ਬਹੁਤ ਜ਼ਰੂਰੀ ਹੈ ਇਸ ਇਲਾਕੇ ਦੇ ਵਿੱਚ, ਤਾਂ ਕਿ ਜਿਹੜੇ ਲੋਕ ਨੇ ਇਸ ਇਲਾਕੇ ਦੇ ਉਹਨਾਂ ਨੂੰ ਰੁਜ਼ਗਾਰ ਵੀ ਮਿਲ ਸਕੇ, ਸਾਡੇ ਕਿਸਾਨ ਵੀ ਖੁਸ਼ ਹੋ ਸਕਣ, ਸਾਡੇ ਮਜ਼ਦੂਰ ਭਰਾ ਵੀ ਖੁਸ਼ ਹੋ ਸਕਣ।
ਹੂੰ ਹੂੰ ਜੇ ਆਪਾਂ faridkot ਦੀ ਗੱਲ ਕਰੀਏ, faridkot ਤੋਂ ਪਹਿਲਾਂ ਐਮਪੀ ਸਾਧੂ ਸਿੰਘ ਰਹਿ ਚੁੱਕੇ ਨੇ ਆਮ ਆਦਮੀ ਪਾਰਟੀ ਦੇ, ਬਟ ਕਿਤੇ ਨਾ ਕਿਤੇ faridkot ਦੇ ਲੋਕ ਇਸ ਗੱਲ ਨੂੰ ਥੋੜ੍ਹੇ ਜਿਹੇ ਨਾਖੁਸ਼ ਨਜ਼ਰ ਆਏ ਕਿ ਐਕਸੈਸਿਬਲ ਨਹੀਂ ਸੀਗੇ, ਚਾਹੇ ਸਦੀਕ ਵੀ ਹੋਣ, ਇਵਨ ਉਹ ਭਦੌੜ ਦੇ ਸੀਗੇ। ਤੁਹਾਨੂੰ ਲੈ ਕੇ ਵੀ ਕਿਹਾ ਜਾਂਦਾ ਕਿ ਬਾਹਰੀ ਕੈਂਡੀਡੇਟ ਨੇ, ਫਿਲਮਾਂ ਚ ਉਲਝ ਜਾਣਗੇ, ਮੁੜ ਕੇ ਟਾਈਮ ਨਹੀਂ ਮਿਲਣਾ, ਮੋਹਾਲੀ ਹੋਇਆ ਕਰਨਗੇ, ਇੱਥੇ faridkot ਪੱਕੇ ਰਹੋਗੇ।
ਬਿਲਕੁਲ ਜੀ, ਮੈਂ ਘਰ ਲੈ ਲਿਆ ਉੱਥੇ ਕੋਟਕਪੂਰੇ, ਤੇ ਮੈਂ ਇਹ ਸਮੱਸਿਆ ਨਹੀਂ ਆਉਣ ਦਿੰਦਾ ਲੋਕਾਂ ਨੂੰ।
ਜੀ। ਘਰ ਤਾਂ ਜਗਮੀਤ ਬਰਾੜ ਨੇ ਵੀ ਲਿਆ ਸੀ, ਲੋਕਾਂ ਨੇ ਜਿਤਾਇਆ ਸੀ ਸੁਖਬੀਰ ਸਿੰਘ ਬਾਦਲ ਨੂੰ ਹਰਾ ਕੇ, ਬਾਅਦ ਦੇ ਵਿੱਚ ਨਜ਼ਰ ਨਹੀਂ ਆਏ faridkot ਕਿਉਂ ਵੀ।
ਨਹੀਂ, ਇਹ ਨਹੀਂ ਇਹ ਨਹੀਂ ਆਪਾਂ ਨਹੀਂ ਇਹ ਨਹੀਂ ਨਹੀਂ ਇਹ ਨਹੀਂ ਆਪਾਂ ਸ਼ਿਕਾਇਤ ਆਉਣ ਦਿੰਦੇ ਲੋਕਾਂ ਨੂੰ।
ਹੂੰ ਹੂੰ ਜਿਵੇਂ ਗੱਲ ਕਰੀਏ ਰਾਜਨੀਤੀ ਦੇ ਵਿੱਚ ਪ੍ਰੇਰਨਾ ਸਰੋਤ ਕੌਣ ਆ ਤੁਹਾਡਾ?
ਹਾਂਜੀ,
ਕਿਉਂ ਆਏ ਰਾਜਨੀਤੀ 'ਚ, ਕੀ ਕਾਰਨ ਬਣੇ? ਸਿਰਫ ਭਗਵੰਤ ਮਾਨ ਹੋਰਾਂ ਦੇ ਕਹਿਣ ਤੇ?
ਮੈਂ ਬਿਲਕੁਲ ਕਹਿੰਦੇ ਵੀ, ਮੈਂ ਕਿਹਾ ਵੀ ਮੇਰੇ ਕੋਲੇ ਟਾਈਮ ਨਹੀਂ ਹੈਗਾ, ਮੈਂ ਫਿਲਮਾਂ ਕਰ ਰਿਹਾ। ਉਹ ਕਹਿੰਦੇ ਵੀ ਇਹ ਤੈਨੂੰ ਇੰਨਾ ਬਿਜ਼ੀ ਕੀਤਾ ਕਿਹਨੇ ਆ, ਲੋਕਾਂ ਨੇ ਕੀਤਾ ਨਾ।
ਹੂੰ ਹੂੰ
ਮੈਂ ਕਿਹਾ ਹਾਂਜੀ, ਲੋਕ ਇੰਨਾ ਪਿਆਰ ਕਰਦੇ। ਮੈਂ ਕਿਹਾ, ਕਹਿੰਦਾ ਫਿਰ ਹੁਣ ਲੋਕਾਂ ਲਈ ਵੀ ਕੁਛ ਕਰ ਲਾ।
ਹੂੰ ਹੂੰ
ਤੇ ਮੈਂ ਕਿਹਾ ਚਲੋ। ਕਹਿੰਦੇ ਵੀ ਆਪਣਾ ਕੰਮ ਵੀ ਕਰੀ ਜਾਈਂ ਤੂੰ, ਤੇ ਅੱਧਾ ਟਾਈਮ ਇੱਧਰ ਵੀ ਦੇ ਜਾਈਂ, ਤੇ ਵਧੀਆ ਲੋਕ ਸੇਵਾ ਵੀ ਹੋ ਜੂਗੀ, ਨਾਲੇ ਤੇਰਾ ਆਪਦਾ ਕੰਮ।
ਹੂੰ ਹੂੰ ਕਲਾਕਾਰ ਜਿਹੜੇ ਹੁੰਦੇ ਆ ਉਹ ਲੋਕਾਂ ਦੇ ਹੁੰਦੇ ਆ, ਕਲਾਕਾਰਾਂ ਨੂੰ ਬਹੁਤ ਪਿਆਰ ਕਰਦੇ ਨੇ ਲੋਕ, ਹਨਾ, ਵੀ ਉਹਨਾਂ ਨੂੰ ਦੇਖਦੇ ਨੇ, ਸੁਣਦੇ ਨੇ।
ਜੀ ਜੀ ਬਿਲਕੁਲ ਬਿਲਕੁਲ, ਹਾਂਜੀ ਹਾਂਜੀ ਹਾਂਜੀ
ਫਿਲਮਾਂ ਦੇਖਦੇ ਨੇ ਉਹਨਾਂ ਦੀਆਂ। ਕਰਮਜੀਤ ਵੀ ਇੱਕ ਚੰਗੇ ਕਲਾਕਾਰ ਨੇ, ਲੋਕ ਪਿਆਰ ਕਰਦੇ ਆ ਉਹਨਾਂ ਨੂੰ, ਦੇਖਦੇ ਆ, ਪਰ ਜਿਹੜੇ ਪੋਲਿਟਿਕਸ ਆ, ਪੋਲਿਟਿਕਸ ਬਹੁਤ ਬੇਕਿਰਕ ਜੀ ਚੀਜ਼ ਹੈ, ਬਹੁਤ ਸਵਾਲ ਵੀ ਹੁੰਦੇ ਨੇ, ਉਹਨਾਂ ਸਵਾਲਾਂ ਦੇ ਜਵਾਬ ਵੀ ਦੇਣੇ ਪੈਂਦੇ ਆ, ਤੇ ਪੋਲਿਟਿਕਸ ਦੇ ਵਿੱਚ ਮਤਲਬ ਇੱਕ ਕਾਫੀ ਵੱਡਾ ਬੈਗੇਜ ਵੀ ਜਿਹੜਾ ਪਾਰਟੀ ਦਾ ਹੁੰਦਾ ਜਾਂ ਸਰਕਾਰ ਦਾ ਹੁੰਦਾ ਜੇ ਆਪਾਂ ਕਹਿ ਲਈਏ ਵੀ, ਉਹ ਫਿਰ ਮਿਲਦਾ, ਉਹਨਾਂ ਦੇ ਜਵਾਬ ਦੇਣੇ ਪੈਂਦੇ ਆ।
ਹਾਂਜੀ।
ਔਖਾ ਲੱਗਦਾ ਕਦੇ ਕਦੇ?
ਨਹੀਂ, ਦੇਖੋ, ਮੈਨੂੰ ਇਸ ਗੱਲ ਦਾ ਮਾਣ ਹੈ ਵੀ ਪਾਰਟੀ ਵਧੀਆ ਹੈ ਔਰ ਬਹੁਤ ਲੋਕ ਜਿਹੜੇ ਹੈ ਖੁਸ਼ ਹੈ।
ਹੂੰ ਹੂੰ ਹੂੰ
ਮਤਲਬ ਮੈਨੂੰ ਲੱਗਦਾ ਵੀ ਇੱਕ ਦੋ ਪਰਸੈਂਟ ਹਰੇਕ ਨੂੰ ਤਾਂ ਪਿਓ ਵੀ ਨਹੀਂ ਖੁਸ਼ ਕਰ ਸਕਦਾ ਸਾਰੀ ਔਲਾਦ ਨੂੰ ਤਾਂ, ਤੇ ਉਹ ਤਾਂ ਐਡਾ ਵੱਡਾ ਪੰਜਾਬ ਹੈ, ਤੇ ਵੀ ਜ਼ਿਆਦਾਤਰ ਲੋਕ ਖੁਸ਼ ਨੇ, ਨੱਬੇ ਪਰਸੈਂਟ ਤੋਂ ਜ਼ਿਆਦਾ ਲੋਕ ਖੁਸ਼ ਹੈ।
ਹੂੰ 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 ਜਿਹੜੇ ਦਸ ਪਰਸੈਂਟ ਆ ਉਹ ਐਡਜਸਟ ਨਹੀਂ ਕਰਦੇ ਫਿਰ?
ਨਹੀਂ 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 ਕਈ ਵਾਰੀ ਮਤਲਬ ਟਾਈਮ ਪਿਆ ਅਜੇ, ਅਜੇ ਨਹੀਂ, ਦੋ ਸਾਲ ਦੀ ਕਾਰਗੁਜ਼ਾਰੀ ਹੈ ਤੇ ਪੰਜ ਸਾਲ ਤਿੰਨ ਸਾਲ ਅਜੇ ਪਏ ਹੈ ਪੂਰੇ ਪੰਜ ਸਾਲ ਦੇ, ਪੰਜ ਸਾਲਾਂ 'ਚ ਸਾਰਿਆਂ ਨੂੰ ਸੈਟੀਸਫਾਈ ਕਰਨਗੇ।
ਹੂੰ ਹੂੰ ਤੁਸੀਂ ਪਿੰਡਾਂ ਜਾਂਦੇ ਹੋ, ਤੁਸੀਂ ਵੇਖਦੇ ਹੋ ਤੇ ਬੀਬੀਆਂ ਪੁੱਛਦੀਆਂ ਨਹੀਂ ਹਜ਼ਾਰ ਹਜ਼ਾਰ ਰੁਪਈਆ ਨਹੀਂ ਆਇਆ?
ਹੂੰ ਹੂੰ ਹਾਂ ਬਿਲਕੁਲ, ਉਹਨਾਂ ਨੂੰ ਇਹੀ ਕਹਿੰਦੇ ਵੀ ਅਜੇ, ਕਿਉਂਕਿ ਤੁਸੀਂ ਸਿਆਣੇ ਹੋ ਵੀ ਪੰਜਾਂ ਸਾਲਾਂ ਦੀਆਂ ਗਰੰਟੀਆਂ ਹੁੰਦੀਆਂ ਨੇ, ਪੰਜਾਂ ਸਾਲਾਂ 'ਚ ਦੇਣਗੇ, ਅਗਲੀਆਂ ਜਿਹੜੀਆਂ ਚੋਣਾਂ ਹੋਣਗੀਆਂ ਸਤਾਈ ਦੀਆਂ, ਉਹ ਇਸੇ ਆਧਾਰ ਤੇ ਲੜੀਆਂ ਜਾਣਗੀਆਂ ਕਿ ਜੇ ਤੁਹਾਡੀ ਸਾਰੀਆਂ ਗਰੰਟੀਆਂ ਪੂਰੀਆਂ ਕਰਤੀਆਂ ਅਸੀਂ ਜਿਹੜੇ ਵਾਅਦੇ ਕੀਤੇ ਸੀ ਤਾਂ ਸਾਨੂੰ ਵੋਟ ਪਾਇਓ, ਵੀ ਜੇ ਨਾ ਕੀਤੇ ਤਾਂ ਫਿਰ ਬੇਸ਼ੱਕ ਨਾ ਪਾਇਓ।
ਹੂੰ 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 ਜੀ ਹੂੰ ਹੂੰ ਮੈਂ ਕਿਹਾ ਕਰਮਜੀਤ ਵੀ ਹਜੇ ਵੈਸੇ ਸੋਚਦੇ ਹੋਣਗੇ ਵੀ ਮੈਂ ਵੀ ਹਜੇ ਪਾਰਟੀ 'ਚ ਨਵਾਂ ਨਵਾਂ ਆਇਆ, ਲੋਕੀ ਮੈਨੂੰ ਹੀ ਹਜ਼ਾਰ ਹਜ਼ਾਰ ਵਾਲੇ ਸਵਾਲ ਕਰੀ ਜਾਂਦੇ ਹਨਾ।
ਨਹੀਂ ਨਹੀਂ ਕਰਨਾ ਬਣਦਾ ਉਹਨਾਂ ਦਾ, ਉਹਨਾਂ ਬੱਚਿਆਂ ਤੇ।
ਚੀਮਾ ਸਾਹਿਬ ਚੀਮਾ ਸਾਹਿਬ ਆਏ ਸੀ ਅੱਜ, ਚੀਮਾ ਸਾਹਿਬ ਨੂੰ ਤਾਂ ਲੋਕੀ ਕਰਨ, ਕਰਮਜੀਤ ਨੂੰ ਐਂ ਲੱਗਦਾ ਵੀ ਯਾਰ ਮੈਨੂੰ ਹੀ ਕਰੀ ਕਰੀ ਜਾਂਦੇ ਹਨਾ।
ਹਾਂ, ਨਹੀਂ ਦੇਖੋ, ਪਿੰਡਾਂ ਵਾਲੇ ਲੋਕ ਵਿਚਾਰੇ ਭੋਲੀਆਂ ਮਾਵਾਂ ਨੇ ਹਨਾ, ਉਹਨਾਂ ਨੂੰ ਤਾਂ ਐਂ ਲੱਗਦਾ ਵੀ ਮੈਂ ਹੀ ਕਰਨਾ ਵੀ ਚਾਹੇ ਮੈਂ ਅਜੇ ਮੇਰੇ ਕੋਲ ਕੋਈ ਤਾਕਤ ਨਹੀਂ ਕਿ ਮੈਂ ਅਜੇ ਤਾਂ ਲੜ ਰਿਹਾ ਹਨਾ, ਵੀ ਜੇ ਮੈਂ ਜਿੱਤਿਆ ਉਹ ਤੋਂ ਬਾਅਦ ਦੀ ਗੱਲ ਹੈ।
ਹੂੰ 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 ਹੂੰ
ਲੋਕ ਭੋਲੇ ਨੇ ਵਿਚਾਰੇ, ਤੇ ਉਹ ਉਹਨਾਂ ਨੂੰ ਨਹੀਂ ਪਤਾ ਵੀ ਕਿੱਥੇ ਉਹ ਕਰਨਾ, ਪਰ ਉਹਨਾਂ ਦਾ ਰਾਈਟ ਬਣਦਾ ਉਹ ਗੱਲ ਕਰਨ ਦਾ।
ਹੂੰ ਹੂੰ ਜੇ ਆਪਾਂ faridkot ਕੋਟਕਪੂਰੇ ਹਲਕੇ ਦੀ ਗੱਲ ਕਰੀਏ ਤਾਂ ਫਿਰ ਵੀ ਕਿਤੇ ਨਾ ਕਿਤੇ ਹਲਕੇ ਜਿਹੜੇ ਆ ਥੋੜ੍ਹੇ ਜਿਹੇ ਸਾਰਥਕ ਨਜ਼ਰ ਆਉਂਦੇ ਆ, ਬਟ ਗਿੱਦੜਬਾਹਾ ਦੀ ਆਪਾਂ ਗੱਲ ਕਰ ਲਈਏ ਜਾਂ ਆਪਾਂ ਜੈਤੋ ਦੀ ਗੱਲ ਕਰ ਲਈਏ ਜਾਂ ਰਾਮਪੁਰੇ ਦੀ ਗੱਲ ਕਰ ਲਈਏ, ਲੋਕ ਉੱਥੋਂ ਦੇ ਜਿਹੜੇ ਵਿਧਾਇਕ ਨੇ ਉਹਨਾਂ ਤੋਂ ਨਾ ਖੁਸ਼ ਨਹੀਂ। ਕਰਮਜੀਤ ਉਹਨਾਂ ਲੋਕਾਂ ਨੂੰ ਕਨਵਿੰਸ ਕਰ ਪਾਉਣਗੇ?
ਨਹੀਂ, ਪਰ ਮੈਨੂੰ ਨਹੀਂ ਕੋਈ ਇਦਾਂ ਦਾ ਵੀ ਕੋਈ ਕਿਤੇ ਵੀ ਕਿਸੇ ਵੀ ਕਨਸਟੀਚੁਐਂਸੀ 'ਚ ਮਿਲਿਆ ਵੀ ਕੋਈ ਐਮ ਐਲ ਏ ਸਾਹਿਬਾਨਾਂ ਤੋਂ।
ਹੂੰ ਜੀ
ਮੈਨੂੰ ਤਾਂ ਸਾਰੇ ਇੱਥੋਂ ਆਪਣਾ ਰਾਮਪੁਰਾ ਫੂਲ ਤੋਂ ਬਹੁਤ ਜ਼ਿਆਦਾ ਪਿਆਰ ਮਿਲਿਆ, ਔਰ ਖਾਸ ਕਰਕੇ ਜਿਹੜੇ ਜਿਹੜੀ ਹਿੰਦੂ ਕਮਿਊਨਿਟੀ ਹੈ ਉਹ ਇੰਨੀ ਖੁਸ਼ ਹੈ ਬਲਕਾਰ ਸਿੱਧੂ ਤੋਂ ਵੀ।
ਹੂੰ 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 ਬਾਈ ਥੋੜਾ ਜਿਹਾ ਸਲੋ ਚੱਲਿਓ। ਹੂੰ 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 ਹੂੰ
ਲੋਕ ਕਹਿੰਦੇ ਵੀ ਅਸੀਂ ਤਾਂ ਸਵਰਗ ਚ ਆ ਕੇ ਜਿੱਦਣ ਦੇ ਇਹ ਆਏ ਨੇ।
ਹੂੰ
ਐ ਮੈਂ ਕੱਲ ਪਰਸੋਂ ਡੋਰ ਟੂ ਡੋਰ ਕੀਤਾ, ਹਰ ਇੱਕ ਬੰਦੇ ਦੇ ਹਰ ਇੱਕ ਦੁਕਾਨ 'ਚ ਗਿਆ, ਹਰ ਇੱਕ ਪਿੰਡ 'ਚ ਜਾਂਦੇ ਹਾਂ, ਉਹ ਕਹਿੰਦੇ ਵੀ ਜਦੋਂ ਦੇ ਇਹ ਆਏ ਨੇ ਕੋਈ ਪਰਚਾ ਨਹੀਂ, ਕੋਈ ਕੁਛ ਨਹੀਂ, ਸਾਰਾ ਕੁਝ ਜਮਾਂ ਸੈੱਟ ਹੈ।
ਹੂੰ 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 ਹੂੰ
ਤੇ ਇੱਥੇ ਵੀ ਸਾਰੇ ਹੋਰ ਸਾਰੇ ਕਿਤੇ ਵਧੀਆ ਜੀ, ਕੋਈ ਬਹੁਤ ਵਧੀਆ।
ਸਕੇਜੂਲ ਕਿਵੇਂ ਰਹਿੰਦਾ ਤੁਹਾਡਾ?
ਸਵੇਰੇ ਛੇ ਵਜੇ ਤੋਂ ਲੱਗ ਜਾਂਦਾ ਸੀ ਕੰਮ, ਦੋ ਤਿੰਨ ਸੌ ਬੰਦੇ ਨੂੰ ਸਵੇਰੇ, ਚਾਰ ਸੌ ਬੰਦੇ ਨੂੰ ਘਰ ਤੋਂ ਮਿਲ ਕੇ ਫਿਰ ਤੁਰੀ ਦਾ ਜੀ ਘਰੋਂ।
ਹੂੰ ਹੂੰ ਹੱਥ ਨੂੰ ਹੰਭ ਜਾਂਦੇ?
ਹੁਣ ਤਾਂ ਨਹੀਂ ਲੱਗਦੇ ਮਤਲਬ ਥਕਾਵਟ, ਪਹਿਲਾਂ ਆਏ ਜੇ ਵੀ ਹੁੰਦਾ ਸੀਗਾ, ਪਰ ਪਰ ਮੈਂ ਫਿਲਮਾਂ ਦੇ ਵਿੱਚ ਵੀ ਚੌਵੀ ਚੌਵੀ ਘੰਟੇ ਵੀ ਕੰਮ ਕੀਤਾ ਮੈਂ, ਪਰ ਉਵੇਂ ਨਹੀਂ, ਕਿਉਂਕਿ ਕੰਮ ਕੰਮ ਕਰਦੇ ਪਿੰਡਾਂ ਵਾਲੇ ਹੈਗੇ ਆ ਵੀ ਉਵੇਂ ਨਹੀਂ ਹੈਗੇ, ਸੋਲ ਨਹੀਂ ਹੋਇਆ ਅਜੇ ਤੱਕ।
ਪਹਿਲਾਂ ਪਹਿਲਾਂ ਕਿਹੜਾ ਕਿਹੜਾ ਲੱਗਦੇ ਹੂੰ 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 faridkot ਵਾਲੇ ਕਹਿੰਦੇ ਕਹਿੰਦੇ ਜਿਹੜੇ ਟੀਵੀਆਂ ਤੇ ਵੇਖੀਦੇ ਸੀ, ਕਹਿੰਦੇ ਸਾਰੇ faridkot ਦੇ ਪਿੰਡਾਂ 'ਚ ਤੁਰੇ ਫਿਰਦੇ ਆ, ਮੁੜ ਕੇ ਕਹਿੰਦੇ ਇੱਥੇ ਆਉਣੀ ਨਾ ਇਹ ਸਾਰੇ।
ਦੇਖੋ, ਉਹ ਤਾਂ ਨਹੀਂ ਤੇ ਹੋਣਗੇ, ਪਰ ਮੈਂ ਤਾਂ ਹੈਗਾ ਨਾ, ਮੈਂ ਲੱਭਣਾ ਤਾਂ ਲੋਕਾਂ ਨੇ ਮੈਨੂੰ, ਮੈਂ ਹੈਗਾ ਉੱਥੇ।
ਹੂੰ ਹੂੰ
ਤੇ ਬਾਕੀ ਤਾਂ ਸਪੋਰਟ ਕਰਨ ਆਏ। ਮੈਂ ਇੰਡਸਟਰੀ ਦਾ ਬੜਾ ਧੰਨਵਾਦੀ ਹਾਂ ਕਿ ਹਰ ਇੱਕ ਇੰਡਸਟਰੀ ਦੇ ਕਲਾਕਾਰ ਨੇ, ਜਿਹਨੂੰ ਮੈਂ ਕਿਹਾ ਵੀ ਨਹੀਂ, ਉਹ ਆਪਣੇ ਆਪ, ਮਤਲਬ ਸਾਰੇ ਆਪਣੇ ਆਪ ਆਏ ਨੇ ਵੀ ਸਾਨੂੰ ਬੁਲਾਓ, ਕਦੋਂ ਆਈਏ ਅਸੀਂ।
ਜੀ। ਹੂੰ ਹੂੰ ਤੁਹਾਡੇ ਵਿਰੋਧੀ ਜਿਸ ਤਰੀਕੇ ਨਾਲ ਬਿਆਨਬਾਜ਼ੀਆਂ ਕਰ ਰਹੇ ਆ, ਕਹਿੰਦੇ ਕਲਾਕਾਰ ਨੇ ਮੁੜ ਕੇ ਇਹਨਾਂ ਨੇ ਇੱਥੇ ਆਉਣਾ ਨਹੀਂਗਾ, ਹਨਾ, ਉਹਨਾਂ ਨੂੰ ਕੀ ਜਵਾਬ ਦੇਣਾ ਚਾਹੋਗੇ ਤੁਸੀਂ? ਚਾਹੇ ਉਹ ਹੰਸਰਾਜ ਹੰਸ ਹੋਣ, ਹੰਸਰਾਜ ਹੰਸ ਨੂੰ ਵੀ ਲੋਕੀ ਇਹੀ ਕਹਿ ਰਹੇ ਆ ਕਿ ਦਿੱਲੀ ਜਾ ਕੇ ਬਹਿ ਜਾਣਗੇ, ਇਹਨਾਂ ਨੇ ਇੱਥੇ ਆਉਣਾ ਨਹੀਂ, ਤੁਸੀਂ ਮੋਹਾਲੀ ਜਾ ਕੇ ਬਹਿ ਜਾਣਾ, ਮੁੜ ਕੇ ਲੋਕੀ ਨਾਲੇ ਫਿਲਮ ਦੇ ਸੈੱਟ ਤੇ ਤਾਂ ਉਹ ਵੀ ਨਹੀਂ ਕਿਸੇ ਨੂੰ ਨੇੜੇ ਆਉਣ ਦਿੱਤਾ ਜਾਂਦਾ।
ਨਹੀਂ ਨਹੀਂ ਭਾਜੀ, ਵਿਰੋਧੀਆਂ ਨੇ ਕਹਿਣਾ ਹੀ ਹੁੰਦਾ ਕੁਛ ਨਾ ਕੁਛ, ਹੋਰ ਕੀ ਕਹਿਣਗੇ, ਇਹ ਤਾਂ ਬਾਅਦ ਚ ਦੱਸੂਗਾ ਸਮਾਂ।
ਹੂੰ ਹੂੰ ਜੀ। ਕਰਮਜੀਤ ਹੋਰਾਂ ਨੂੰ ਜੇ ਮੈਂ ਪੁੱਛਾਂ, ਸੀਐਮ ਮਾਨ ਹੋਰਾਂ ਨੇ ਤੁਸੀਂ ਕਿਹਾ ਕਿ ਥਾਪੜਾ ਦੇ ਕੇ ਤੋਰਿਆ, faridkot ਕੀ ਲੱਗਦਾ ਵਿਸ਼ਵਾਸ ਕਰੂ ਕਰਮਜੀਤ ਦੇ ਉੱਤੇ?
ਬਿਲਕੁਲ ਕਰੂਗਾ ਜੀ, ਬਿਲਕੁਲ ਕਰੂਗਾ, ਔਰ ਲੋਕ ਬਹੁਤ ਪਿਆਰ ਦੇ ਰਹੇ।
ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ।
Thank you, thank you ਭਾਜੀ।
Karamjit Anmol ਸਾਡੇ ਨਾਲ ਸੀਗੇ। Karamjit Anmol ਕਹਿ ਰਹੇ ਆ ਕਿ ਜਿਸ ਤਰੀਕੇ ਦੇ ਨਾਲ ਲੋਕ ਪਿਆਰ ਦੇ ਰਹੇ ਆ, faridkot ਸੀਟ ਅਸੀਂ ਫਤਿਹ ਕਰਕੇ ਜਾਵਾਂਗੇ। ਕਹਿ ਰਹੇ ਨੇ ਕਿ ਤੇਰਾਂ ਜ਼ੀਰੋ ਦਾ ਜਿਹੜਾ ਟੀਚਾ ਲੈ ਕੇ ਤੁਰੇ ਹੋਏ ਆ ਤੇ faridkot ਨੂੰ ਹਰਾ ਭਰਾ ਬਣਾਉਣ ਦੀ ਜਿਹੜੀ ਇਹਨਾਂ ਨੇ ਗੱਲ ਕਹੀ ਹੈ। ਦੇਖਦੇ ਹਾਂ ਚਾਰ ਜੂਨ ਨੂੰ ਕੀ ਨਤੀਜੇ ਸਾਹਮਣੇ ਆਉਂਦੇ ਆ। ਅੱਜ ਦਾ ਐਪੀਸੋਡ ਤੁਹਾਨੂੰ ਕਿਵੇਂ ਲੱਗਿਆ ਤੁਸੀਂ ਕਮੈਂਟ ਬਾਕਸ ਦੇ ਵਿੱਚ ਦੱਸ ਸਕਦੇ ਹੋ। ਹੁਣ ਮੈਨੂੰ ਦਿਓ ਇਜਾਜ਼ਤ, ਬਹੁਤ ਬਹੁਤ ਧੰਨਵਾਦ।